ਅੱਜ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਅਤੇ ਸਕੂਲ ਦੇ ਬੱਚਿਆਂ ਵੱਲੋਂ ਰੂਪ ਬਰਾੜ ਚੈਰਿਟੀ ਡੇ ਮਨਾਇਆ ਗਿਆ, ਜਿਸ ਦੌਰਾਨ ਬੱਚਿਆਂ ਨੇ ਸ਼ਹਿਰ ਦੇ ਇਸ ਤਰ੍ਹਾਂ ਦੇ ਇਲਾਕੇ ਆਇਡੈਂਟੀਫਾਈ ਕੀਤੇ ਜਿੱਥੇ ਲੋਕ ਗਰੀਬੀ ਰੇਖਾ ਤੋਂ ਨੀਚੇ ਰਹਿੰਦੇ ਨੇ ਤੇ ਮੁੱਢਲੀਆਂ ਸਹੂਲਤਾਂ ਤੋਂ ਸੱਖਣੇ ਨੇ। ਬੱਚਿਆਂ ਨੇ ਆਪਣੇ ਸਟਾਫ ਦੀ ਰਹਿਨੁਮਾਈ ਹੇਠ ਇਹਨਾਂ ਲੋਕਾਂ ਨੂੰ ਕੱਪੜੇ ਅਤੇ ਹੋਰ ਲੋੜੀਂਦਾ ਸਮਾਨ ਵੰਡਿਆ। ਮੈਡਮ ਲਵਲੀਨ ਕੌਰ ਬੈਂਸ ਉਚੇਚੇ ਤੌਰ ਤੇ ਇਸ ਸਮੇਂ ਹਾਜ਼ਰ ਸਨ। ਬੱਚਿਆਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦਾ ਮੁੱਖ ਮਕਸਦ ਇਸ ਤਰ੍ਹਾਂ ਲੋਕਾਂ ਦੀ ਮਦਦ ਕਰਨਾ ਹੈ ਜੋ ਵਾਕਈ ਜਿਨ੍ਹਾਂ ਨੂੰ ਜ਼ਰੂਰਤ ਹੈ। ਉਹਨਾਂ ਦੱਸਿਆ ਕਿ ਇਹ ਉਹ ਲੋਕ ਨੇ ਜੋ ਗਰੀਬੀ ਰੇਖਾ ਤੋਂ ਨੀਚੇ ਰਹਿੰਦੇ ਨੇ, ਜਿਨ੍ਹਾਂ ਕੋਲ ਮੁੱਢਲੀਆਂ ਸਹੂਲਤਾਂ ਨਹੀਂ ਹਨ, ਘਰ ਨਹੀਂ ਹੈ, ਕੱਪੜੇ ਨਹੀਂ ਹਨ। ਜਿਸ ਤਰ੍ਹਾਂ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ ਤੇ ਉਹਨਾਂ ਦਾ ਮੁੱਖ ਮਕਸਦ ਇਹਨਾਂ ਲੋਕਾਂ ਅਤੇ ਇਹਨਾਂ ਦੇ ਬੱਚਿਆਂ ਨੂੰ ਸਰਦੀ ਤੋਂ ਬਚਾਉਣਾ ਹੈ। ਬੱਚਿਆਂ ਨੇ ਦੱਸਿਆ ਕਿ ਦੋਰਾਹਾ ਸ਼ਹਿਰ ਦੇ ਨਾਲ ਲੱਗਦੇ ਹੋਰ ਕਈ ਸਪੌਟਸ ਆਇਡੈਂਟੀਫਾਈ ਕੀਤੇ ਗਏ ਨੇ, ਉਹਨਾਂ ਉੱਪਰ ਜਾ ਕੇ ਵੀ ਇਹਨਾਂ ਲੋਕਾਂ ਨੂੰ ਲੋੜੀਂਦਾ ਸਮਾਨ ਵੰਡਿਆ ਜਾਵੇਗਾ। ਇਸ ਸਮੇਂ ਸਮੂਹ ਸਟਾਫ ਹਾਜ਼ਰ ਸੀ ਜਿਨ੍ਹਾਂ ਨੇ ਬੱਚਿਆਂ ਦੀ ਮਦਦ ਕੀਤੀ। ਦੇਖ ਸਕਦੇ ਹੋ ਕਿ ਇਹਨਾਂ ਲੋਕਾਂ ਨੂੰ ਕੱਪੜੇ ਵੰਡੇ ਜਾ ਰਹੇ ਨੇ। ਆਓ ਕਰਦੇ ਹਾਂ ਬੱਚਿਆਂ ਨਾਲ ਗੱਲਬਾਤ।
ਕੀ ਨਾਂ ਤੁਹਾਡਾ?
ਤਸ਼ਮੀਤ ਕੌਰ।
ਜਸਮੀਤ, ਅੱਜ ਤੁਸੀਂ ਇੱਥੇ ਜੋ ਗਰੀਬ ਸਲਮ ਵਾਲੇ ਹੈਗੇ, ਝੁੱਗੀ ਝੌਂਪੜੀ ਵਾਲਿਆਂ ਨੂੰ ਕੱਪੜੇ ਤੁਸੀਂ ਦੇ ਰਹੇ ਹੋ, ਦੱਸੋਗੇ ਕੀ ਪ੍ਰੋਗਰਾਮ ਤੁਹਾਡਾ ਹੈ?
ਇਹ ਰੂਪ ਬਰਾੜ ਚੈਰਿਟੀ ਆਬਜ਼ਰਵੇਸ਼ਨ ਹੈ। ਇਹਦੇ 'ਚ ਅਸੀਂ ਜਿਹੜੇ ਨੀਡੀ ਪੀਪਲ ਨੇ, ਉਹਨਾਂ ਨੂੰ ਅਸੀਂ ਲਾਈਕ ਕਲੋਥਸ ਵਗੈਰਾ ਦਿੰਦੇ ਹਾਂ ਤਾਂ ਕਿ ਉਹਨਾਂ ਦੀ ਲਾਈਕ ਉਹਨਾਂ ਦੀ ਨੀਡਸ ਫੁੱਲਫਿਲ ਹੋਣ ਤੇ ਉਹਨਾਂ ਨੂੰ ਅਸੀਂ ਉਹਨਾਂ ਦੀ ਹੈਲਪ ਕਰੀਏ। ਐਂਡ ਇਹ ਸਕੂਲ the management and college the management ਇਕੱਠੇ ਹੋ ਕੇ ਇਸ ਚੀਜ਼ ਨੂੰ ਸਟਾਰਟ ਕੀਤਾ ਵਾ ਤੇ ਇਸ ਚੀਜ਼ ਨੂੰ ਕੰਟੀਨਿਊ ਕਰਨਗੇ।
ਗੁਰੂ ਨਾਨਕ ਨੈਸ਼ਨਲ ਕਾਲਜ ਤੇ ਜੋ ਸਕੂਲ ਹੈ, ਉਹਨਾਂ ਦੋਨਾਂ ਦਾ ਪ੍ਰੋਗਰਾਮ ਕੀਤਾ ਗਿਆ?
ਹਾਂਜੀ। ਹਾਂਜੀ।
ਤੇ ਕਿੰਨੇ ਤੁਸੀਂ ਇੱਥੇ ਕੱਪੜੇ ਵਗੈਰਾ ਡਿਸਟ੍ਰੀਬਿਊਟ ਕੀਤੇ ਨੇ, ਹੋਰ ਕੀ ਆਈਟਮਸ ਲੈ ਕੇ ਆਏ ਤੁਸੀਂ ਇਹਨਾਂ ਵਾਸਤੇ?
ਲਾਈਕ ਕੱਪੜੇ ਵਗੈਰਾ ਨੇ, ਜੈਕਟਸ ਨੇ, ਸ਼ੂਜ਼ ਵਗੈਰਾ ਨੇ।
ਇਹਦਾ ਹਿਡਨ ਮੈਸੇਜ ਕੀ ਆ ਤੁਹਾਡਾ ਇਹਦਾ?
ਹਿਡਨ ਮੈਸੇਜ ਇਹ ਕਿ ਆਪਾਂ ਨੇ ਹਰ ਇੱਕ ਪਰਸਨ ਦੀ ਲਾਈਕ ਉਹਨਾਂ ਦੀ ਹੈਲਪ ਕਰਨੀ ਆ, ਸੋ that ਉਹਨਾਂ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ ਉਹਨਾਂ ਦੀ ਲਾਈਫ ਦੇ ਵਿੱਚ। ਉਹਨਾਂ ਨੂੰ ਅਗਰ ਉਹਨਾਂ ਕੋਲ ਉਸ ਚੀਜ਼ ਦੀ ਉਹਨਾਂ ਕੋਲ ਅਵੇਲੇਬਿਲਿਟੀ ਨਹੀਂ ਹੈਗੀ ਤਾਂ ਆਪਾਂ ਉਹਨਾਂ ਦੀ ਹੈਲਪ ਕਰੀਏ ਤੇ ਉਹਨਾਂ ਦੀ ਨੀਡਸ ਫੁੱਲਫਿਲ ਹੋਣ।
ਫਸਟ ਟਾਈਮ ਕਰ ਰਹੇ ਹੋ ਇਹ ਪ੍ਰੋਗਰਾਮ ਜਾਂ ਪਹਿਲਾਂ ਵੀ ਕੀਤਾ?
ਹਾਂਜੀ, ਇਹ ਚੀਜ਼ ਫਸਟ ਟਾਈਮ ਹੋ ਰਹੀ ਹੈ ਐਂਡ ਫਰਦਰ ਔਨ ਇਹ ਚੀਜ਼ ਕੈਰੀ ਔਨ ਹੋਏਗੀ।
ਠੀਕ ਹੈ ਜੀ। ਹਾਂਜੀ ਪੁੱਤਰ, ਕੀ ਨਾਂ ਤੁਹਾਡਾ?
ਦਮਨਪ੍ਰੀਤ ਕੌਰ।
ਦਮਨ, ਤੁਸੀਂ ਅੱਜ ਇੱਥੇ ਜੋ ਸਲਮ ਡਵੈਲਪਰਸ ਨੇ, ਇਹਨਾਂ ਵਾਸਤੇ ਤੁਸੀਂ ਕੱਪੜੇ ਵਗੈਰਾ ਲੈ ਕੇ ਆਏ ਹੋ, ਕੀ ਪ੍ਰੋਗਰਾਮ ਹੈ ਤੁਹਾਡਾ?
ਸਾਡੇ ਰੂਪ ਬਰਾੜ ਚੈਰਿਟੀ ਆ ਜਿਹਨੂੰ ਅਸੀਂ ਆਬਜ਼ਰਵ ਕਰ ਰਹੇ ਹਾਂ ਤੇ ਨੀਡੀ ਪੀਪਲ ਨੂੰ ਪੂਰਾ ਉਹਨਾਂ ਦੀ ਡਿਮਾਂਡਸ ਫੁੱਲਫਿਲ ਕਰ ਰਹੇ ਹਾਂ, ਕਲੋਥਸ ਦੇ ਰਹੇ ਹਾਂ ਜਾਂ ਬਾਕੀ ਵੀ ਦੇਖ ਰਹੇ ਹਾਂ ਵੀ ਉਹਨਾਂ ਨੂੰ ਕੀ ਕੀ ਚੀਜ਼ ਦੀ ਲੋੜ ਹੈ ਤੇ ਅੱਗੇ ਵੀ ਇਹ ਅਸੀਂ ਕਰਦੇ ਰਹਾਂਗੇ। ਇਹ ਅਸੀਂ ਸਕੂਲ ਨਾਲ ਗੁਰੂ ਨਾਨਕ ਮਾਡਲ ਸੀਨੀਅਰ ਸੈਕੰਡਰੀ ਸਕੂਲ ਤੇ ਗੁਰੂ ਨਾਨਕ ਨੈਸ਼ਨਲ ਕਾਲਜ ਕੋਲੈਬੋਰੇਸ਼ਨ ਕਰ ਰਿਹਾ ਹੈ ਤੇ ਸਾਰੇ ਨੀਡੀ ਪੀਪਲਸ ਦੀ ਫੁੱਲਫਿਲ ਡਿਮਾਂਡ ਕਰ ਰਿਹਾ, ਉਹਨਾਂ ਨੂੰ ਕਲੋਥਸ ਦੇ ਰਿਹਾ ਹੈ। ਤੇ ਜਿੱਦਾਂ ਕਿ ਅਸੀਂ ਅੜੈਚਾ ਸਟਰੀਟ ਤੇ ਜਾ ਕੇ ਆਏ ਹਾਂ, ਫਿਰ ਹੁਣ ਇੱਧਰ ਆ ਕੇ ਸਾਰਾ ਉਹ ਕਰਾਂਗੇ।
ਕਿੰਨੇ ਸਪੌਟਸ ਤੁਸੀਂ ਆਇਡੈਂਟੀਫਾਈ ਕੀਤੇ ਨੇ ਸ਼ਹਿਰ ਦੇ ਵਿੱਚ?
ਕਿੰਨੇ ਇਲਾਕਿਆਂ ਦੇ ਵਿੱਚ ਤੁਸੀਂ ਕੀਤਾ? ਇੱਥੇ ਹੀ ਕੀਤਾ ਜਾਂ ਹੋਰ ਵੀ ਕੀਤਾ?
ਅੜੈਚਾ ਸਟਰੀਟ 'ਤੇ ਗਏ ਹਾਂ, ਫਿਰ ਇੱਧਰ ਆਏ ਹਾਂ ਅਤੇ ਫਿਰ ਨੇਮ ਨਹੀਂ। ਅਸੀਂ ਅੜੈਚਾ ਸਟਰੀਟ 'ਤੇ ਹਰਕ੍ਰਿਸ਼ਨ ਸਕੂਲ ਵਾਲੀ ਸਾਈਡ 'ਤੇ, ਉਸ ਸਿੱਧੂ ਹੋਸਪਿਟਲ ਦੀ ਬੈਕ ਸਾਈਡ। ਫਿਰ ਹੁਣ ਅਸੀਂ ਢੰਡਾਰੀ ਜਾਵਾਂਗੇ, ਸਤਨਾਮ ਨਗਰ ਜਾਵਾਂਗੇ ਅਤੇ ਉੱਥੇ ਜਾ ਕੇ ਵੀ ਅਸੀਂ ਨੀਡੀ ਪੀਪਲ ਨੂੰ ਹੈਲਪ ਕਰਾਂਗੇ, ਉਹਨਾਂ ਨੂੰ ਕਲੋਥਸ ਦੇਵਾਂਗੇ ਅਤੇ ਸਾਰਾ ਹੀ ਫੁੱਲਫਿਲ ਕਰਾਂਗੇ ਅਤੇ ਇਹ ਅਸੀਂ ਇੱਦਾਂ ਹੀ ਕੰਟੀਨਿਊ ਰੱਖਾਂਗੇ। Thank you.